ਜਿੰਨੇ ਆ ਪੀਰ ਪੈਗੰਬਰ, ਮਾਂ ਏ ਤੂੰ ਸਭ ਦਾ ਰੁਤਬਾ ਐਵੇਂ।
ਆਪਣੀ ਢਿੱਡੋਂ ਜੰਮੀ ਧੀ ਨੂੰ ਛੱਡ ਕੇ ਕੈਨੇਡਾ ਚਲੀ ਜਾਂਦੀ ਆ ਤੇ ਉਸ ਤੋਂ ਬਾਅਦ ਮਾਂ ਆਪਣੀ ਧੀ ਨੂੰ 3 ਸਾਲਾਂ ਬਾਅਦ ਬੁਲਾਉਂਦੀ ਆ। ਤਾਂ ਦੇਖੋ ਕਿਵੇਂ ਏਅਰਪੋਰਟ ਤੇ ਜਦੋਂ ਧੀ ਆਪਣੀ ਮਾਂ ਨੂੰ ਦੇਖਦੀ ਆ ਤੇ ਧੀ ਨੂੰ ਚਾਅ ਚੜ੍ਹ ਜਾਂਦਾ ਤੇ ਭੱਜ ਕੇ ਆਪਣੀ ਮਾਂ ਨੂੰ ਜੱਫੀ ਪਾ ਲੈਂਦੀ ਆ ਤੇ ਮਾਂ ਵੀ ਆਪਣੀ ਧੀ ਨੂੰ ਦੇਖ ਕੇ ਭਾਵੁਕ ਹੋ ਜਾਂਦੀ ਆ, ਜਿਸ ਦੀ ਤੁਸੀਂ ਅੱਗੇ ਵੀਡੀਓ ਕਲਿੱਪ ਦੇਖ ਸਕਦੇ ਹੋ।
ਸਾਡੇ ਦਿਲ ਤੋਂ ਪੁੱਛ ਸੱਜਣਾ, ਅਸੀਂ ਕਿਉਂ ਪਰਦੇਸੀ ਹੋਏ? ਘਰ ਛੱਡਣੇ ਸੌਖੇ ਨਹੀਂ, ਜਿਨ੍ਹਾਂ ਨੂੰ ਛੱਡਣ ਵੇਲੇ ਰੋਏ।